ਬਰਸਾਤ ਦੇ ਬਾਅਦ ਪੰਜਾਬ ਦੇ ਵਿੱਚ ਝੋਨੇ ਦੀ ਬਿਜਾਈ ਹੋ ਰਹੀ ਹੈ ਕਿ ਮ- ਪ੍ਰਵਾਸੀ ਮਜ਼ਦੂਰ ਜਿਹੜੇ ਹੈ ਉਹ ਝੋਨੇ ਦੀ ਬਿਜਾਈ ਕਰ ਰਹੇ ਹੈ, ਲੇਕਿਨ ਖੇਤਾਂ ਦੇ ਵਿੱਚ ਜਿਹੜੇ ਜ਼ਹਿਰੀਲੇ ਜੀਵ ਹੈ ਉਹ ਵੀ ਨਿਕਲ ਰਹੇ ਹੈ ਔਰ ਸੱਪ ਵੱਲੋਂ ਕਈ ਜਿਹੜੇ ਮਜ਼ਦੂਰ ਹੈ ਉਹਨਾਂ ਨੂੰ ਵੱਢਿਆ ਗਿਆ ਹੈ, ਜਿਸ ਕਰਕੇ ਉਹਨਾਂ ਨੂੰ ਇਲਾਜ ਲਈ ਹਸਪਤਾਲਾਂ 'ਚ ਲਿਆਂਦਾ ਜਾਂਦਾ ਹੈ। ਸਮਾਣਾ ਦੇ ਗੋਬਿੰਦ ਨਗਰ ਬਸਤੀ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੂੰ ਸੱਪ ਨੇ ਕੱਟਿਆ ਅਤੇ ਉਸ ਦਾ ਮੁੱਢਲਾ ਇਲਾਜ ਕਰਕੇ ਉਹਨੂੰ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕੀਤਾ ਹੈ। ਅਸੀਂ ਮਜ਼ਦੂਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਤੁ- ਆਪਣੇ ਖੇਤ 'ਚ ਕੰਮ ਕਰਦੇ ਸਮੇਂ ਖਾਸ ਤੌਰ 'ਤੇ ਧਿਆਨ ਰੱਖਣ ਵੀ ਕੋਈ ਜਾਨਵਰ ਉਹਨਾਂ ਦੇ ਅੱਗੇ ਨਾ ਆਵੇ, ਉਸ ਤੋਂ ਬਚ ਕੇ ਨਿਕਲਣ ਤਾਂ ਕਿ ਕੋਈ ਮਾੜੀ ਘਟਨਾ ਨਾ ਹੋਵੇ। ਕੈ- दीपक, कहाँ के रहने वाले हो?
दीपक कुमार। उत्तर प्रदेश।
कौन सा जिला है?
बांदा जिला।
बांदा।
जीरी खेत में लगा रहे थे।
कौन से गांव में?
ये समाना में।
समाना में लगा रहे थे।
जी, सांप ने काटा।
किधर जीरी लगा रहे थे आप उस टाइम?
जी।
राजू नाम है, हमारे मामा लगते हैं।
भाई लगे मतलब?
रिश्ते माँ खेत में जीरी लगा रहे थे। जीरी लगाने में गुच्छी थी, गुच्छी में जो है इतना बड़ा इतना बड़ा था जो है छोटा सा, और जब जब काट लिया तो पानी में तैरने लगा है, तो उसको गुच्छी में उठा के ए- बगल में सूखी जगह में फेंक दिया है।
ਆ ਦੇਖੋ, ਇਹ ਆਇਆ ਸੀਗਾ, ਕਹਿੰਦਾ ਮੈਂ ਖੇਤਾਂ 'ਚ ਕੰਮ ਕਰਦਾ ਪਿਆ ਸੀ ਤੇ ਇੱਕਦਮ ਪਾਣੀ ਦੇ ਵਿੱਚੋਂ ਕੋਈ ਜਾਂ ਤਾਂ ਕਹਿੰਦਾ ਵੀ ਸੱਪ ਦਾ ਬੱਚਾ ਸੀਗਾ, ਮ, ਦਸ ਕੁ ਇੰਚ ਦਾ ਹੋਏਗਾ, ਕਾਲੇ ਰੰਗ ਦਾ, ਜਾਂ ਕਹਿੰਦਾ ਕੋਈ ਜ਼ਹਿਰੀਲਾ ਜਾਨਵਰ ਸੀ ਜਿਹਨਾਂ ਕਿ ਮੇਰੀ ਚੂ- ਚੀਚੀ ਉਂਗਲ ਤੇ ਕੱਟਿਆ। ਕੱਟਿਆ ਵੀ ਇਹਨੂੰ ਮਹਿਸੂਸ ਨਹੀਂ ਹੋਇਆ, ਇਹਨੂੰ ਜਲਨ ਜੀ ਮਹਿਸੂਸ ਹੋਈ ਤੇ ਜਿਹੜਾ ਇਹਦਾ ਨਾਲ ਵਾਲਾ ਕੰਮ ਕਰ ਰਿਹਾ ਸੀ ਉਹ ਕਹਿੰਦਾ ਮੈਨੂੰ ਇਦਾਂ ਲੱਗਿਆ ਵੀ ਜਿਵੇਂ ਸੱਪ ਦਾ ਬੱਚਾ ਹੁੰਦਾ ਹੈ। ਤੇ ਸਾਡੇ ਕੋਲ ਆਇਆ ਤਾਂ ਅਸੀਂ ਇਹਦਾ ਜੋ ਵੀ ਫਸਟ ਏਡ ਦਿੱਤੀ ਸੀਗੀ। ਬਲੱਡ ਪ੍ਰੈਸ਼ਰ ਵੀ ਠੀਕ ਹੈ, ਪਲਸ ਵੀ ਠੀਕ ਹੈ, ਆਕਸੀਜਨ ਸੈਚੂਰੇਸ਼ਨ ਬਿਲਕੁਲ ਠੀਕ ਹੈ, ਲੇਕਿਨ ਇਹ ਥੋੜਾ ਜਿਹਾ ਕੰਪਲੇਨ ਕਰ ਰਿਹਾ ਸੀਗਾ ਕਿ ਮੈਨੂੰ ਇਦਾਂ ਇਹ ਕਹਿ ਰਿਹਾ ਸੀਗਾ ਕਿ ਅ, ਪਾਣੀ ਲੰਘਾਉਣ 'ਚ ਤੇ ਥੁੱਕ ਲੰਘਾਉਣ 'ਚ ਦਿੱਕਤ ਆ ਰਹੀ ਹੈ। ਫਿਰ ਅਸੀਂ ਫਲੂਇਡ ਵਗੈਰਾ ਲਗਾ ਕੇ ਇਹਨੂੰ ਰੈਫਰ ਕਰਤਾ ਰਜਿੰਦਰਾ ਵੀ ਅਗਰ ਕੋਈ ਐਸੀ ਚੀਜ਼ ਆਂਦੀ ਹੈ ਵੀ ਸਾਡੇ ਹੱਥਾਂ 'ਚੋਂ ਬਾਹਰ ਨਾ ਹੋ ਜਾਏ ਮਰੀਜ਼, ਤਾਂ ਉੱਥੇ ਇਹਦਾ ਪ੍ਰੋਪਰ ਇਲਾਜ ਹੋ ਸਕੇ।
Okay, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.